ਸਤਿ ਸ਼੍ਰੀ ਅਕਾਲ ਜੀ। ਤੇ ਤੁਸੀਂ ਦੇਖ ਰਹੇ ਹੋ Gallan Khetan Diya। ਤੇ ਇਹ ਆਪਣੇ ਖੇਤ ਹੈਗੇ ਨੇ ਜੀ, ਜਿਹੜੇ ਆਪਾਂ ਦਸੰਬਰ ਦੇ ਵਿੱਚ ਪਿਆਜ਼ਾਂ ਦੀ ਟਰਾਂਸਪਲਾਂਟ ਕੀਤੀ ਸੀ ਪਨੀਰੀ ਨੂੰ। ਤੇ ਪਿਆਜ਼ ਤਕਰੀਬਨ ਤਿਆਰ ਹੈ ਤੇ ਇਹਦੇ ਵਿੱਚ ਆਪਾਂ ਇੰਟਰਕ੍ਰੌਪ ਕੀਤੀ ਹੈ। ਤੇ ਬਤਾਊਆਂ ਦੇ ਬੂਟੇ ਇਹਦੇ ਵਿੱਚ ਵੀ ਤਕਰੀਬਨ ਚੱਲ ਪਏ ਨੇ ਤੇ ਪਿਆਜ਼ ਦਾ ਵੀ ਸਾਈਜ਼ ਵਧੀਆ ਬਣ ਗਿਆ। ਤਕਰੀਬਨ 10 ਤੋਂ 12 ਦਿਨਾਂ ਬਾਅਦ ਇਹਦੀ ਜਿਹੜੀ ਹੈ ਆਪਾਂ ਹਾਰਵੈਸਟਿੰਗ ਸਟਾਰਟ ਕਰਾਂਗੇ ਪਿਆਜ਼ ਦੀ। ਤੇ ਕਿਵੇਂ ਝਾੜ ਰਿਹਾ, ਕੀ ਖਰਚੇ ਆਏ, ਇਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਤੇ ਫਿਲਹਾਲ ਇਹਨੂੰ ਪਾਣੀ ਚੱਲ ਰਿਹਾ, ਕਿਉਂਕਿ ਗਰਮੀ ਕਰਕੇ ਪਾਣੀ ਬਹੁਤ ਜ਼ਿਆਦਾ ਮੰਗਦਾ ਤੇ ਇਸ ਸਟੇਜ 'ਚ ਇਹਨੂੰ ਥੋੜ੍ਹਾ ਗਿੱਲਾ ਰੱਖਣਾ ਪੈਂਦਾ, ਜਿਹਦੇ ਨਾਲ ਇਹਦੀ ਮਤਲਬ ਕਿ ਝਾੜ ਤੇ ਗਰੋਥ ਹੈ ਉਹ ਵਧੀਆ ਹੁੰਦੀ ਰਹਿੰਦੀ, ਕਿਉਂਕਿ ਪਾਣੀ ਨਰਮਾਈ ਬਹੁਤ ਮੰਗਦਾ। ਸੋ ਬਾਕੀ ਸਪਰੇਅ ਕਰਾਂਗੇ ਛੋਟੇ ਪਿਆਜ਼ ਦੇ ਵਿੱਚ ਵੀ ਥ੍ਰਿਪ ਥਰੁਪ ਤੋਂ, ਤੇ ਇੱਕ ਸਪਰੇਅ ਇਹਦੇ 'ਤੇ ਵੀ ਕਰਾਂਗੇ। ਹਲੇ ਤਕਰੀਬਨ 10 ਤੋਂ 15 ਦਿਨ ਇਹਨੇ ਖੜ੍ਹਨਾ ਹੋਰ। ਠੀਕ ਹੈ ਜੀ, ਬਾਕੀ ਰਿਜ਼ਲਟ ਦੇਖਣ ਲਈ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਸੀ Gallan Khetan Diya।